ਕਰਤੇ ਸਟਾਰਟ। Jasse ਇੱਧਰ ਲਾਤੀ ਆ, ਇੱਕ ਇੱਕ ਜੀ ਦੋਨੇ ਆ ਤਕਰੀਬਨ, Matharu ਇੱਧਰ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣਾ ਵੀਡੀਓ ਤੇ ਆਪਣਾ ਜੀ ਅੱਜ ਦਾ। ਤੇ ਆਪਾਂ ਅੱਜ ਮਸ਼ੀਨਾਂ ਦਾ ਤਿੰਨਾਂ ਦਾ ਹੀ ਫੁੱਲ ਕੰਮ ਹੈ, ਪੂਰਾ ਜੋਰਾਂ ਤੇ ਆ। ਤੇ ਸਾਹਮਣੇ ਇੱਧਰ 4600 ਚੱਲ ਰਹੀ ਆ, ਇੱਧਰ Jasse ਚੱਲ ਰਹੀ ਹੈ। ਪਹਿਲਾਂ ਆਪਾਂ ਆਪਣੇ ਸ਼ੁਰੂ ਕੀਤਾ 8:30 ਵਜੇ, ਤੇ ਫਿਰ ਜਾਵਾਂਗੇ ਜੀ ਆਪਾਂ ਨਾਲ ਦੇ ਪਿੰਡ। ਤਿੰਨੇ ਅੱਜ ਇੱਕੇ ਪਿੰਡ 'ਚ ਚੱਲਣਗੀਆਂ। ਔਰ ਆਏ ਸਾਹਮਣੇ 4600 ਆ ਰਹੀ ਆ, ਇਹਦੇ ਥੋੜਾ ਜਿਹਾ ਕਹਿੰਦਾ ਪਿੱਛੇ ਰਹਿੰਦੇ ਸਿੱਟਾਂ ਦੇ ਦਾਣੇ। ਆਪਾਂ ਦੇਖਦੇ ਆ, ਅਸੀਂ ਥੋੜੇ ਲੇਟ ਹੋ ਗਏ ਸੀ। ਇੱਧਰ Jasse ਆ, ਇੱਧਰ Matharu ਆ, ਉਹ ਸਾਹਮਣੇ ਦਸ਼ਮੇਸ਼ ਆ। ਤੋਰਾ ਚੈੱਕ ਕਰੋ ਜੀ Jasse ਦਾ, ਭਾਵੇਂ ਪਿੱਛੇ ਦਾਣੇ ਖਿਲਾਰੀ ਆਉਂਦਾ ਹੋਵੇ, ਬਾਕੀ ਤੋਰਾ ਤੁਸੀਂ ਚੈੱਕ ਕਰ ਸਕਦੇ ਜੀ। ਪਿੱਛੇ ਦਾ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਪਿੱਛੇ ਜੋ ਮਰਜ਼ੀ ਹੋਈ ਜਾਏ, ਬਾਕੀ ਤੋਰੇ ਦਾ ਆਪਾਂ ਤੁਹਾਨੂੰ ਦੱਸਦੇ ਵੀ ਤੋਰਾ ਚੈੱਕ ਕਰੋ ਤੁਸੀਂ, ਕਿਉਂਕਿ ਆਪਣਾ ਆਪਦਾ ਹੈਗਾ, ਕੋਈ ਗੱਲ ਨਹੀਂ ਜੇ ਥੱਲੇ ਨੁਕਸਾਨ ਹੋ ਵੀ ਗਿਆ ਤਾਂ ਕੋਈ ਚੱਕਰ ਨਹੀਂਗਾ। ਆਪਦਾ ਹੀ ਡਰਾਈਵਰ ਬੈਠਾ ਉੱਪਰ, ਆਪਣੀ ਆਪਦੀ ਮਸ਼ੀਨ ਆ। ਬਾਸਕਟ ਚਕਾ ਰਿਹਾ ਜੀ। Jasse ਵਾਲ ਨੂੰ ਉਹਨਾਂ ਨੂੰ ਵੱਢ ਦੇਣਾ ਜਦੋਂ ਇਹਨੇ ਬਾਸਕਟ ਸੈੱਟ ਕਰਨੀ ਆ। ਹਾਂ, ਕਰਾਣਾ, ਉਹ ਮਸ਼ੀਨ ਚਲਾਈ ਖੜਾ, ਮੇਰੇ ਫੋਨ ਮੇਰੇ ਕੋਲ, ਮੈਂ ਦੇਣਾ ਉਹਨੂੰ। ਠੀਕ ਹੈ, ਠੀਕ ਹੈ। ਆ ਗਿਆ।
Jasse Jasse ਆ ਬਈ, ਭਾਵੇਂ ਲੱਖ ਆਪਾਂ Matharu ਲਈ ਫਿਰਦੇ ਆਂ, ਬਾਕੀ ਇਹਦਾ ਮੁਕਾਬਲਾ ਨਹੀਂ ਕਰ ਸਕਦੀ। ਇਹ ਤੋਰਾ ਵੀ ਚੈੱਕ ਕਰੋ, ਨਾਲੇ ਇਹਦਾ ਵਢਾਈ ਵੀ ਚੈੱਕ ਕਰੋ ਪਿੱਛੇ ਦੀ, ਕਿੱਦਾਂ ਦੀ ਵਢਾਈ ਹੋ ਰਹੀ ਆ। ਪਿੱਛੇ ਚੈੱਕ ਕਰ ਲੈ, ਕਿਤੇ ਨਾ ਪਿੱਛੇ ਵੱਲਾਂ ਵੱਲਾਂ ਖਿਲਾਰੀ ਆਉਂਦੀ ਹੋਵੇ ਜਾਂ ਦਾਣੇ ਦੀ ਸ਼ੁਰੂਆਤ ਕਰਦੀ ਹੁੰਦੀ ਹੋਵੇ, ਬੰਦਾ ਖਿੱਚੀ ਤਾਂ ਪੂਰੀ ਫਿਰਦਾ, ਪਰ ਇਹਨਾਂ ਨੂੰ ਖਿੱਚਣ ਦਾ ਕੋਈ ਚੱਕਰ ਨਹੀਂ, ਆਪਣਾ ਆਪਦਾ ਕਿਹੜਾ ਕਿਸੇ ਦਾ ਹੋਰ ਦਾ। ਜੇ ਆ ਵੀ ਗਿਆ ਤਾਂ ਫਿਰ ਕੀ ਆ। ਆ ਫੋਨ ਲੈ ਲੈ, ਸੂਰ ਆ। ਚੈੱਕ ਕਰੋ ਜੀ, ਪਿੱਛੇ ਕੋਈ ਦਾਣਾ ਵੀ ਨਹੀਂ ਦਿਖ ਰਿਹਾ, ਦੇਖ ਸਕਦੇ ਜੇ। ਆ ਮੋਬਾਈਲ ਫੜ ਹੁੰਦਾ। ਕੀ ਹੁੰਦਾ ਪਿਆ?
ਆ ਵੇਖ, ਮੈਂ ਲਾ ਲਵੇ।
ਕੀ ਹੁੰਦਾ ਕੀ ਏ? ਇੱਧਰ ਮੂੰਹ ਕਰ। ਕੀ ਕਰਦਾ ਕੀ ਏ?
ਵਧੀਆ ਚਲਾਈ ਫਿਰਦਾ।
ਚਲਾਈ ਤਾਂ ਫਿਰ ਕੀ ਕਰ ਲਵੇ?
ਮੈਂ ਬਾਸਕਟ ਲਾ ਲਵੇ।
ਕੀ ਕੱਢੀ ਜਾਂਦਾ ਮਗਰ?
ਮੁੰਜਰਾ ਹੀ ਆ।
ਅੱਛਾ, ਮੁੰਜਰਾ ਕੱਢਦਾ ਪਿਆ। ਇਹਦਾ ਜੀ ਬਾਸਕਟ ਲਾ ਲੈ, ਪਿੱਛੇ ਮੁੰਜਰਾ ਕੱਢਦਾ, ਮੁੰਜਰਾਂ ਹੁੰਦੀਆਂ ਨੇ ਇਹ। ਇਹ ਬੋਲੀ ਆਪਣੀ ਬਾਰਡਰ ਵਾਲੀ ਆ ਨਾਲੇ। ਮੇਰੀ ਗੱਲ ਸੁਣੀ, ਇਹ ਡਰਾਈਵਰ ਦਾ ਆਪਣਾ ਪਤਾ ਕੀ ਸਮਝਦਾ, ਕਬਜ਼ਾ ਲੈਣ ਆਏ ਫਿਰ ਵੀ ਚੋਰੀ ਦਾ ਹੈਗਾ, ਚੱਲ ਆਪਾਂ ਵੱਢ ਵੁੱਢ ਕੇ ਦੋ ਦੋ ਲੈ ਚੱਲੀਏ, ਵੀ ਪਿੱਛੋਂ ਨਾ ਆ ਜਾਣ, ਫਿਰ ਲੜਾਈ ਦਾ ਕੰਮ ਮਸਲਾ ਬਣ ਸਕਦਾ, ਵੀ ਭਜਾਈਏ ਜਿੰਨੀ ਭਜਦੀ ਏ। ਵੀ ਐਨੇ ਤੋਂ ਹੈ ਨਾ ਵੱਢ ਲਾ, ਕਿਸ ਤਰੀਕੇ ਨਾਲ ਵੱਢਣ ਵਾਲੇ, ਠੀਕ ਹੈ ਕਿ ਨਹੀਂ? ਇਹ ਕਬਜ਼ਾ ਥੋੜ੍ਹੀ ਆਪਾਂ ਲੈਣਾ ਹੈ, ਕਬਜ਼ਾ ਲੈਣਾ ਹੈ।
ਸਹੀ ਗੱਲ।
ਵੀ ਆਂਹਦਾ ਕਿਤੇ ਖੜਕ ਸਿੰਘ ਨਾ ਆ ਜਾਏ, ਜਿਹਦੀ ਜ਼ਮੀਨ ਇਹਨਾਂ ਠੇਕੇ ਤੇ ਲਈ ਏ, ਮੈਂ ਵੱਢਣੇ ਤਾਂ ਉਹ ਵੱਢ ਲਈਏ ਕੱਚੀ ਪੱਕੀ। ਕੀ?
ਉਹ ਇੱਕ ਗੋਠੀ ਹਵਾਈ ਜਾਂਦੀ ਨੇ।
ਉਹ ਨਹੀਂ, ਉਹ ਥੱਲੇ ਵੱਢਦਾ ਪਿਆ ਨਾ ਨੀਵੇਂ ਕਰਕੇ, ਨੀਵੇਂ ਕਰਕੇ ਤੇ ਇਵੇਂ ਹੋਣਾ ਹੀ ਹੋਣਾ ਹੈ। ਸਮਝ ਲੱਗ ਗਈ ਹੈ?
ਇੱਕ ਵਾਰੀ ਇਵੇਂ ਹੁੰਦਾ।
ਨਾ। ਉਹ ਤੇ ਵੇਖੀਂ, ਹੁਣ ਇੱਧਰ ਹੀ ਲਿਆਵੇਗਾ। ਅਸੀਂ ਸਾਰੀ ਜ਼ਿੰਦਗੀ ਹੋ ਗਈ ਸਾਨੂੰ ਮਸ਼ੀਨ ਚਲਾਉਂਦੇ ਨੂੰ, ਤੂੰ ਤਾਂ ਜੇ ਕੱਲ੍ਹ ਦਾ ਖਿਡਾਰੀ ਹੈ।
ਉਹ ਉੱਚਿਆਂ ਦੇ ਵੀ ਕਰਦੀ ਭਰਾਵਾ, ਕੱਲ੍ਹ ਤੈਨੂੰ ਦੱਸਿਆ ਕਿ ਨਹੀਂ ਦੱਸਿਆ ਤੈਨੂੰ ਦੱਸ।
ਉੱਚਿਆਂ ਤੇ ਨਹੀਂ ਕਰਦੀ, ਤੈਨੂੰ ਮੈਂ
ਆ ਜਾਂਦਾ ਗੇੜਾ, ਹੁਣੇ ਵੇਖ ਲੈਂਦੇ ਕੋਲੇ ਹੀ।
ਤੇ ਲੱਗ ਜਾਏਗਾ ਪਤਾ, ਹੁਣੇ ਹੀ ਗੇੜਾ ਲਿਆਵੇਗਾ ਨਾ।
ਕੋਲੇ ਹੀ, ਕੋਲੇ ਹੀ।
ਮੈਂ ਹੁਣ ਵੇਖੀਂ ਤੂੰ ਅਗਲੇ ਗੇੜੇ।
ਇਵੇਂ ਜਦੋਂ ਪਰਾਂ ਨੂੰ ਜਾਂਦੀ ਉਦੋਂ ਕਰਦੀ ਏ।
ਤੂੰ ਤੈਨੂੰ ਸਾਰਾ ਕੁਝ ਸੈੱਟ ਕਰ ਦਾਂਗਾ ਮੈਂ।
ਬਸ ਠੀਕ। ਇਹਦੇ ਕਰਕੇ ਨੀਵਾਂ ਘੱਟ ਚਲਾਉਣਾ ਪੈਂਦਾ।
ਹਾਂ, ਠੀਕ ਆ ਜੀ, ਵਧੀਆ। ਹੋਰ?
ਬਸ ਠੀਕ ਹੈ।
ਕਦੋਂ ਵੱਢੀਏ?
ਬਾਹ ਕਿੱਦਣ ਗਾਮੇ ਕੇ ਆਉਣੀ ਉੱਥੇ।
ਗਾਮੇ ਕੇ ਤਾਂ ਅੱਜ ਚੱਲੀਏ।
ਹੈਂ?
ਅੱਜ।
ਕਿੱਥੇ, ਉੱਥੇ?
ਹਾਂ।
ਉੱਥੇ ਵੇਹਣਾ ਜਾਂ ਮੇਰੇ ਵਿੱਚ।
ਉਹ ਆਪਣੇ ਇੱਕ ਬੰਦੇ ਦੇ ਪੈਸੇ ਰਹਿੰਦੇ ਸੀ ਪਿਛਲੇ, ਉਹ ਕੋਈ ਨਹੀਂ ਦੇ ਕੇ ਗਿਆ।
ਮੈਡਮ ਦੇ ਰਹਿੰਦੇ ਨੇ।
ਉਹਨੂੰ ਆ ਪਿਛਲੇ ਵੀ ਰਹਿੰਦੇ ਨੇ, ਉਸ ਤੋਂ ਪਿਛਲੇ ਵੀ ਰਹਿੰਦੇ ਨੇ।
ਨਹੀਂ, ਉਹਦਾ ਮੁੰਡੇ ਰਹਿੰਦੇ, ਉਹ ਦੇ ਗਏ ਸੀ।
ਝੋਨੇ ਦੇ ਵੀ ਰਹਿੰਦੇ ਨੇ।
ਝੋਨੇ ਦੇ ਹੀ ਨੇ।
ਆਹੋ।
ਹਾਂ, ਮੈਂ ਕੱਲ੍ਹ ਕਰਮ ਨੂੰ ਵੀ
ਉਹਨਾਂ ਹੁਣ ਰੁਕ ਜਾ ਯਾਰ, ਉਹਨੇ ਫਿਰ ਉਹ ਦਮਨ ਚੱਲੀ ਜਾਂਦਾ, ਫਿਰ ਬੈਠ ਲਾਉਣ ਜਾਏਗਾ ਉੱਪਰ। ਲੈ।
ਹੁਣ ਬੈਲਟ ਲਾਉਣ ਚਾਹੀਦਾ। ਪਿਛਾਂਹ ਕੱਢ, ਪਿਛਾਂਹ, ਉਧਰ ਹੀ ਨਹੀਂ ਵੱਢ। ਕਲੱਚ ਕਰਨਾ ਪੈਣਾ ਸੈਟਿੰਗ ਹੁੰਦਾ, ਹਨਾ?
ਇਹਦਾ ਵੀ ਕਰਨਾ ਪੈਣਾ।
ਇੱਧਰ ਆ ਗਈ ਸਾਹਮਣੇ jasse। ਹੁਣ ਕਿੱਥੇ ਆ, ਵਿਖਾ।
ਹੁਣ ਆ ਗੇੜਾ ਲੱਗ ਜਾਵੇ, ਪਰਾਂ ਨੂੰ ਕਰੇ।
ਫੇਰ ਵਿਖਾਵੀਂ।
ਉਹ ਵੇਖ।
ਕਿੱਥੇ? ਵਿਖਾਵੀਂ ਹੁਣ ਮੈਨੂੰ।
ਉਹ ਵੇਖ।
ਹੁਣ ਅਗਲੇ ਗੇੜੇ ਵਿਖਾਵੀਂ ਤੂੰ। ਹੁਣ ਉੱਚਾ ਕਰ।
ਗੇੜਾ ਲਾਵੇ ਤੇ ਫੇਰ ਇਹ ਖਵਾਵੇਂ।
ਹੁਣ ਵੇਖੀਂ ਹਾਂ।
ਤੇ ਉਹ ਖਵੀਂਚੇ ਪਏ ਨਹੀਂ ਬੜੇ।
ਗੇੜੇ ਉਹ ਵੇ ਕਿੱਥੇ? ਹੁਣ ਤੂੰ ਵੇਖੀਂ ਅਗਲੇ ਗੇੜੇ ਹੁਣ ਫੇਰ। ਹੁਣ ਲਈ ਜਾਣਾ ਗੇੜਾ। ਕਬਜ਼ੇ ਵਾਲੇ ਬਿਨਾਂ ਰੇਸ ਘੱਟ ਨਹੀਂ ਕਰ ਦਿੱਤੀ, ਉਹ ਰੇਸ ਤਾਂ ਨਾ ਵਧਾ ਲੈ।
ਦੂਰ ਆ ਗਿਆ ਦੇਖੋ।
ਹਾਂ। ਕਿੱਥੇ? ਉਹ ਹੈਗਾ, ਵਿਖਾ। ਕਿੱਥੇ? ਓਏ ਇੰਨਾ ਟੇਢਾ ਹੋਣਾ ਹੀ ਹੋਣਾ। ਇਹ ਬੰਦਾ ਇੰਨਾ ਟੇਢਾ ਹੋਣਾ ਹੀ ਹੋਣਾ। ਕਿੰਨੇ ਸਾਲ ਹੋ ਗਏ ਤੈਨੂੰ ਰੋਟੀਆਂ ਬਣਾਉਂਦੇ ਨੂੰ?
ਹੈਂ?
ਕਿੰਨੇ ਸਾਲ ਹੋ ਗਏ ਰੋਟੀਆਂ ਬਣਾਉਂਦੇ ਨੂੰ?
ਇੱਕ ਸਾਲ ਹੀ ਹੋਇਆ।
ਤੂੰ ਕੰਡਲ ਸਾਈਡਾਂ ਸੁੱਕੇ ਰੱਖਦਾ ਕਿ ਨਹੀਂ ਰੱਖਦਾ? ਇਹ ਦੋਵੇਂ ਇੱਕ ਹੀ ਕਰੇ। ਹਾਂ, ਉਹੀ ਗਲੇ ਦਾ ਕੰਮ ਹੀ ਕਬਜ਼ੇ ਵਾਲੇ ਕੀਤੀ ਖੜੇ ਨੇ।
ਆਰਡਰ ਚਾਹੀਦੇ ਨੇ।
ਇੱਧਰ jasse ਵਾਲਾ ਬੇਲੀ ਏ, ਉਧਰ Matharu ਵਾਲਾ। ਮੈਨੂੰ ਤਾਂ ਕਬਜ਼ੇ ਵਾਲਾ ਕੰਮ ਲੱਗਦਾ ਪਿਆ। ਪਿਛਾਂਹ ਖਿਲਾਰ, ਹੌਲੀ ਵੱਢ ਲਓ ਓਏ। ਲੈ। ਉਹ ਹੌਲੀ ਵੱਢ ਲੈ ਉਹਨੂੰ, ਆਹ ਬਤਾਊਂ ਨੂੰ। ਚਲਾ ਤੀ ਆਪਾਂ ਅੱਜ 30-35 ਕਿੱਲੇ ਹੈਗਾ ਇੱਕ ਜਗ੍ਹਾ ਤੇ jasse ਕੰਬਾਈਨ ਚਲਾ ਤੀ ਆ। ਤੇ ਤਕਰੀਬਨ ਆਪਣੇ 1.5 ਕਿੱਲੇ ਚੋਂ ਟਰਾਲੀ ਫੁੱਲ ਭਰ ਗਈ, ਯਾਨੀ ਕਿ ਆਪਣਾ ਝਾੜ ਦੱਸਿਆ ਸੀ ਕਿਵੇਂ ਕਿ ਏਰੀਏ 'ਚ ਕਿੱਦਾਂ ਦਾ ਨਿਕਲ ਰਿਹਾ। ਸਾਡੇ ਯਾਨੀ ਕਿ 1.5 ਕਿੱਲੇ ਟਰਾਲੀ ਫੁੱਲ ਨਿਕਲ ਰਹੀ ਆ, 60 ਮਣ, 65 ਮਣ ਦੀ ਔਸਤ ਆ ਰਹੀ ਆ। ਆਹ ਬਾਈ ਸਾਹਿਬ ਦਾ ਵੱਢਦੇ ਆ। ਹੈਂ? 70 ਮਣ, 70 ਮਣ ਆ ਰਹੀ ਹੈ ਜੀ। ਤੇ ਬਾਕੀ ਇਹ ਵੀ ਕਮੈਂਟ ਕਰਕੇ ਦੱਸਿਆ ਜੇ, ਅਲੱਗ-ਅਲੱਗ ਏਰੀਏ 'ਚ ਕੱਪੜੇ ਵਧੀਆ ਪਾ ਕੇ ਵੀ ਜਾਂਦੇ ਆ ਬੰਦੇ। ਹੈਂ?
ਤਿੰਨ ਬੀਜ ਲਾਏ ਆ।
ਤਿੰਨ ਬੀਜ ਕਿਹੜੇ ਕਿਹੜੇ ਆ?
187, 222 ਤੇ 826।
ਤਿੰਨ ਬੀਜ ਰਲੇ ਆ ਜੀ ਇਹਦੇ 'ਚ, ਤਾਂ ਕਰਕੇ ਝਾੜ ਨਿਕਲ ਰਿਹਾ। ਤੇ ਕਰਮਨ ਵਾਲਾ ਉੱਤੇ ਲਿਜਾਣਾ ਥੋੜ੍ਹਾ ਜਿਹਾ। ਹੈਂ, 10 ਕੁ ਮਣ ਦਾ ਪਊਗਾ ਫਰਕ ਕਿ ਨਹੀਂ? ਇਹ ਬੋਲਦਾ ਨਹੀਂ, ਝਾੜ ਲੱਗਦਾ ਚੰਗਾ ਨਿਕਲ ਰਿਹਾ। ਹੈਂ?
ਦਾਣੇ ਉਹਨੇ ਪਾਉਣੇ ਸੀ ਤੇ ਫਿਰ ਪਿੱਛੇ ਟਰੈਕਟਰ ਲਾਈ ਬੈਠਾ।
ਇਹ ਹੁਣ ਕਰਦੇ ਕੀ ਪਏ ਆ, ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ।
ਇਹ ਮਸ਼ੀਨ ਵਾਲੇ ਡਰਾਈਵਰ ਨਵੇਂ ਨੇ।
ਹਾਂ, ਉਹ ਐਂ ਵੱਢੀ ਆ।
ਦਾਣੇ ਪਾਊਗਾ।
ਇਹ ਤਾਂ ਵੀ ਟਰਾਲੀ ਗਲਤ ਠਰਾ ਲਈ ਏ ਫਿਰ।
ਇਹਨੂੰ ਮੈਂ ਆਖਿਆ ਆ ਜਾ ਤੂੰ ਪਾਲੇ ਨੂੰ ਉੱਥੇ ਲੈ ਜਾਓ। ਹੈਲੋ।
ਇਹ ਆਪਣੇ ਕਿੰਨੇ ਦਿਨ ਹੋਰ ਕੰਮ ਚੱਲੂਗਾ ਜੀ?
ਬਸ 2-3 ਦਿਨ ਵੱਧ ਤੋਂ ਵੱਧ।
ਦੱਸਦਾ ਹੀ ਨਹੀਂ ਯਾਰ ਸਰਦਾਰ ਜੀ, ਦੱਸਦੇ ਹੀ ਨਹੀਂ। ਕਿੰਨੇ ਦਿਨ ਕੰਮ ਚੱਲੂਗਾ?
2-3 ਦਿਨ।
2-3 ਦਿਨ ਹੀ? ਨਹੀਂ ਜ਼ਿਆਦਾ, 5 ਦਿਨ ਤਾਂ ਲੱਗਣਗੇ ਜੀ। ਇੱਧਰ ਨੂੰ ਵੇਖ ਮਾਰ ਨਹੀਂ ਇੱਧਰ ਨੂੰ ਏਰੀਆ ਕਿੰਨਾ ਖੜਾ ਦੇਖ ਤਾਂ ਇਹ।
ਮਸ਼ੀਨਾਂ ਹੀ ਵੇਖ ਅੱਜ ਕਿੰਨੀਆਂ ਚਲੀ, 10 ਮਸ਼ੀਨਾਂ ਚਲੀ।
ਫਿਰ ਕੀ ਹੋ ਗਿਆ? ਫਿਰ ਵੀ ਕਿੰਨੀਆਂ ਤਾਂ ਵੀ ਕੋਈ ਚੱਕਰ ਨਹੀਂਗਾ। 150 ਕਿੱਲਾ ਤਾਂ ਹੋਊਗਾ ਹੀ, 450 ਦਾ ਬਥੇਰਾ ਆਪਾਂ ਨੂੰ। ਤੇ ਬਾਕੀ ਸਾਡੇ ਏਰੀਏ 'ਚ ਟਰਾਲੀਆਂ ਚੱਲਦੀਆਂ ਤੇ ਨਾਲੇ ਕਮੈਂਟ ਕਰਕੇ ਦੱਸਿਆ ਕਿਹੜੇ ਕਿਹੜੇ ਏਰੀਏ ਟਰਾਲੀਆਂ, ਕਿਹੜੇ ਟਰਾਲੇ ਆ। ਯਾਨੀ ਕਿ ਰੋਪੜ ਏਰੀਏ ਟਰਾਲਾ ਸਾਰਾ ਤੇ ਇੱਧਰ ਅੰਮ੍ਰਿਤਸਰ ਵਾਲੀ ਸਾਈਡ ਇੱਧਰ ਵੀ ਟਰਾਲੇ ਆ। ਟਰਾਲੀਆਂ ਯਾਨੀ ਕਿ ਆਪਣੇ ਏਰੀਏ 'ਚ ਹੀ ਆ। ਟਰੈਕਟਰ ਦੇਖ ਲਓ, ਓਡੇ ਲੰਮੇ ਟਰੈਕਟਰ ਆ ਤੇ ਓਡੀਆਂ ਲੰਮੀਆਂ ਟਰਾਲੀਆਂ। ਕਿੰਨਾ ਲੰਬਾ ਹੁੰਦਾ ਟਰੈਕਟਰ ਕਰਮ ਇਹ 911? 15 10 ਫੁੱਟ ਦਾ ਹੁੰਦਾ, ਜ਼ਿਆਦਾ ਹੀ ਹੁੰਦਾ ਹਨਾ, 15 ਫੁੱਟ ਦਾ ਹੁੰਦਾ। 15 14 ਦਾ ਹੋਊਗਾ, 14 ਫੁੱਟ ਦਾ ਟਰੈਕਟਰ ਹੈ ਤੇ 11 ਫੁੱਟ ਦੀ ਟਰਾਲੀ ਆ। ਦੇਖ ਲਓ ਐਡੇ ਐਡੇ ਟਰੈਕਟਰ ਆ, ਟਰਾਲੀਆਂ ਛੋਟੀ ਛੋਟੀ ਪਾਈਆਂ ਜਾਂ। ਤੇ ਬਾਕੀ ਤੁਹਾਨੂੰ ਮਾਲ ਵੀ ਚੈੱਕ ਕਰਾਉਂਦੇ ਜੀ, ਮਾਲ ਕਿਵੇਂ ਨਿਕਲ ਰਿਹਾ, ਮਸ਼ੀਨ ਕਿਵੇਂ ਕੱਢ ਰਹੀ ਆ।
ਲਾ ਕੇ ਆਉਣੀ ਏ,
ਗਲਤ ਕੰਮ ਕੀਤੀ ਹੁਣ।
ਪਰ ਕੰਡੇ ਕੁੰਡੇ ਦੇ ਟਾਈਮ ਲੱਗ ਹੀ ਜਾਂਦਾ।